ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਅਸੀਂ ਸਾਰੇ, ਅਗਰ ਤਾਂ ਗੱਲ ਕਰਾਂ ਮੈਂ ਦੀ, ਤਾਂ ਮੈਂ ਨਹੀਂ, ਅਸੀਂ ਸਾਰੇ ਇਕੱਠੇ, ਮੇਰੇ ਕ੍ਰਿਸ਼ਨਾ ਅੰਕਲ ਜੀ, ਘੁੱਗਾ ਵੀਰ, ਆਸ਼ੂ ਜੀ, ਕਾਕੂ ਜੀ, ਅੰਕਲ ਜੀ ਉਹਨੀ ਸਾਰੇ ਖੜੇ ਨੇ। ਸੋ ਅੱਜ ਜਿੱਥੇ ਬਹੁਤ ਪ੍ਰੋਬਲਮ ਆ ਰਹੀ ਸੀਗੀ ਕਿ ਓਮ ਪਾਰਕ ਦੇ ਵਿੱਚ ਜਿਹੜੇ ਪੌਦੇ ਹੈਗੇ ਆ ਕਾਫੀ ਬੜੇ ਹੋ ਗਏ ਆ ਔਰ ਉਹਦੀ ਵਜ੍ਹਾ ਦੇ ਨਾਲ ਹਿਊਮਿਡਿਟੀ ਹੁੰਦੀ ਹੈ ਔਰ ਜਿਹੜੇ ਬਜ਼ੁਰਗ ਜਾਂ ਬੱਚੇ ਜਾਂ ਯੰਗ ਪਰਸਨਸ ਇੱਥੇ ਸੈਰ ਨਹੀਂ ਕਰ ਸਕਦੇ, ਖਾਸ ਕਰਕੇ ਮਹਿਲਾਵਾਂ ਦੀ ਵੀ ਗੱਲ ਕਰਾਂ। ਸੋ ਅੱਜ ਹਾਰਟੀਕਲਚਰ ਤੋਂ ਜਿਹੜੀ ਟੀਮ ਆ ਚੁੱਕੀ ਹੈ, ਮੈਂ ਦਿਖਾਉਣਾ ਬਾਅਦ ਚ ਦਿਖਾ ਦਿਓ ਸਰ ਕਿ ਉਹ ਟੀਮ ਆ ਕੇ, ਕਾਕੂ ਜੀ ਦਾ ਵੀ ਮੈਂ ਨਾਮ ਲੈਣਾ ਚਾਹਾਂਗੀ, ਕਾਕੂ ਜੀ ਪਿੱਛੇ ਕੰਮ ਕਰਾ ਰਹੇ ਨੇ, ਮੇਰਾ ਛੋਟਾ ਵੀਰ। ਤੇ ਜਿਹੜੇ ਪੌਦੇ, ਅਸੀਂ ਪੌਦਿਆਂ ਨੂੰ ਕੱਟਣ ਦੇ ਉੱਤੇ ਮਹੱਤਵ ਨਹੀਂ ਰੱਖਦੇ, ਅਸੀਂ ਇਹ ਕਰਦੇ ਕਿ ਹਰ ਚੀਜ਼ ਨੂੰ ਮੇਨਟੇਨ ਕਰਕੇ ਰੱਖਣਾ। ਇਹ ਜਿਹੜਾ ਦੇਖੋ ਪਾਰਕ ਬਣਾਇਆ ਹੋਇਆ, ਇਹ ਵੀ ਯੂਥ ਨੇ ਹੀ ਮੇਨਟੇਨ ਕੀਤਾ ਹੋਇਆ। ਸੋ ਅਸੀਂ ਜਿਹੜੇ ਪੌਦਿਆਂ ਦੀ ਜਿਹੜੀ ਛਾਂਟੀ ਹੈਗੀ ਹੈ ਉਹ ਕਰਵਾ ਰਹੇ ਹਾਂ ਔਰ ਜਿਹੜੇ ਬਾਹਰ ਤਾਰਾਂ ਦੇ ਕੋਲ ਲੱਗੇ ਹੋਏ ਆ, ਉਹ ਪਿੱਛੋਂ ਅਸੀਂ ਲਾਈਟ ਬੰਦ ਕਰਵਾ ਕੇ ਫਿਰ ਅਸੀਂ ਉਹ ਕੰਮ ਕਰਵਾਵਾਂਗੇ। ਸੋ ਮੈਨੂੰ ਜਿੱਥੇ ਅੰਕਲ ਉਹਨਾਂ ਨੇ, ਘੁੱਗਾ ਵੀਰ ਜੀ ਉਹਨਾਂ ਨੇ, ਆਸ਼ੂ ਜੀ ਉਹਨਾਂ ਨੇ ਜੋ ਕੰਪਲੇਨ ਕੀਤੀ ਸੀ, ਅੱਜ ਅਸੀਂ ਲੜਕੇ ਜਿਹੜੇ ਹੈਗੇ ਲੱਗ ਚੁੱਕੇ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇੱਕ ਮੈਂ ਚੀਜ਼ ਹੋਰ ਮੈਂ ਸ਼ੇਅਰ ਵੀ ਕਰੂੰਗੀ ਐਸਡੀਓ ਸਾਹਿਬ ਨਾਲ ਵੀ, ਐਮਐਲਏ ਸਾਹਿਬ ਨਾਲ ਵੀ ਔਰ ਗੌਰਵ ਜੀ ਨਾਲ ਵੀ, ਕਿ ਇੱਥੇ ਪਾਰਕ ਦੇ ਵਿੱਚ ਝੂਲਿਆਂ ਦੇ ਵਾਸਤੇ ਨਾ ਇੱਕ ਇੱਥੇ ਲਗਾਏ ਗਏ ਸੀਗੇ ਨੀਚੇ ਪੁਆਇੰਟਸ। ਸੋ ਪੁਆਇੰਟਸ ਜ਼ਰੂਰ ਨੀਚੋਂ ਦੀ ਨਿਕਾਲ ਦਿੱਤੇ ਜਾਣ ਤਾਂ ਕਿ ਬੱਚੇ ਬਜ਼ੁਰਗ ਆਰਾਮ ਨਾਲ ਚੱਲ ਸਕਣ, ਕਿਉਂਕਿ ਅਚਾਨਚੱਕ ਜਿਹੜੀ ਸੱਟ ਲੱਗਦੀ ਉਹ ਬਹੁਤ ਜ਼ਿਆਦਾ ਬੁਰੀ ਹੁੰਦੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਐਮਐਲਏ ਸਾਹਿਬ ਵੱਲੋਂ ਟਿਊਬਵੈੱਲ ਵੀ ਦਿੱਤਾ ਜਾ ਰਿਹਾ ਹੈ। ਅੱਗੇ ਅੱਗੇ ਵੀ ਜੋ ਡਿਵੈਲਪਮੈਂਟਸ, ਜੋ 30 ਸਾਲ ਤੋਂ ਡਿਵੈਲਪਮੈਂਟਸ ਹੋਈਆਂ ਨਹੀਂ ਸੀਗੀਆਂ, ਉਹ ਹੌਲੀ ਹੌਲੀ ਜਿਹੜੀ ਡਿਵੈਲਪਮੈਂਟਸ ਹੋ ਰਹੀਆਂ ਨੇ, ਇਹ ਯੂਥ ਰਲ ਕੇ ਔਰ ਬਜ਼ੁਰਗਾਂ ਦੇ ਮਾਰਗਦਰਸ਼ਨ ਦੇ ਨਾਲ ਇਹ ਸਾਰਾ ਇਕੱਠੇ ਹੀ ਕੰਮ ਹੁੰਦਾ ਹੈ। ਅਗਰ ਕੋਈ ਕਹੇ ਕਿ Manisha Kapoor ਕਰਾ ਰਹੀ ਹੈ, ਨਹੀਂ, ਇਹ Manisha Kapoor ਨਹੀਂ, ਇਹ ਸਾਡੀ ਸਾਰੀ ਟੀਮ ਮਿਲ ਕੇ ਕਰਾਂਦੀ ਹੈ ਔਰ ਟੀਮ ਦੇ ਨਾਲ ਹੀ ਅੱਗੇ ਤਾਕਤ ਹੁੰਦੀ ਹੈ। ਸੋ ਬਹੁਤ ਬਹੁਤ ਧੰਨਵਾਦ ਕਰਾਂਗੀ ਹਾਰਟੀਕਲਚਰ ਟੀਮ ਦਾ, ਜਿੱਥੇ ਉੱਥੇ ਮੈਂ ਹਮੇਸ਼ਾ ਆਪਣੇ ਐਮਐਲਏ ਸਾਹਿਬਾਨ ਚੌਧਰੀ ਮਦਨ ਲਾਲ ਬੱਗਾ ਜੀ ਦਾ ਧੰਨਵਾਦ ਕੀਤਾ ਹੈ, ਕਿਉਂਕਿ ਉਹ ਇੱਕ ਐਸੇ ਨੇਤਾ ਨੇ ਜਿਹੜੇ ਵਿਧਾਨ ਸਭਾ ਦੇ ਵਿੱਚ, ਤਾਂ ਮੈਂ ਉਸ ਜਿਹੜੇ ਸਾਡੇ ਸ਼ਰਾਰਤੀ ਅਨਸਰਾਂ ਨੂੰ ਜਵਾਬ ਦੇਣਾ ਚਾਹਾਂਗੀ ਕਿ ਜਿਨ੍ਹਾਂ ਨੇ ਕਿਹਾ ਸੀ ਕਿ ਸਿਰਫ ਐਮਐਲਏ ਵਿਧਾਨ ਸਭਾ 'ਚ ਜਾਂਦਾ। ਮੈਂ ਐਕਸ ਕਾਉਂਸਲਰ ਨੂੰ ਜਵਾਬ ਦਿੰਦੀ ਆ ਉਹਦੀ ਗੱਲ ਦਾ ਕਿ ਐਮਐਲਏ ਦਾ ਕੰਮ ਫੰਡ ਲਿਆਉਣਾ ਵੀ ਹੁੰਦਾ, ਐਮਐਲਏ ਦਾ ਕੰਮ ਲੋਕਾਂ ਨਾਲ ਜੁੜਨਾ ਵੀ ਹੁੰਦਾ, ਐਮਐਲਏ ਦਾ ਕੰਮ ਲੋਕਾਂ ਦੇ ਘਰਾਂ ਦੇ ਵਿੱਚ ਵੀ ਜੇ ਕੋਈ ਦਿੱਕਤ ਹੋ ਰਹੀ ਹੈ ਉਹਨੂੰ ਪੂਰਾ ਕਰਨਾ ਹੁੰਦਾ। ਉਹੀ ਐਮਐਲਏ ਸਸ਼ਕਤ ਐਮਐਲਏ ਹੁੰਦਾ, ਉਹੀ ਐਮਐਲਏ ਅੱਗੇ ਦੁਬਾਰਾ ਐਮਐਲਏ ਬਣਦਾ ਜਦੋਂ ਲੋਕਾਂ ਦੇ ਨਾਲ ਜੁੜਦਾ ਹੈ। ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਹਾਰਟੀਕਲਚਰ ਦੀ ਟੀਮ ਲੱਗੀ ਹੋਈ ਹੈ। ਇਹ ਯੁਵਾ ਸੋਚ ਸਾਡੇ ਨਾਲ ਹੈ, ਬਜ਼ੁਰਗਾਂ ਦੇ ਮਾਰਗਦਰਸ਼ਨ ਦੇ ਨਾਲ ਇਹ ਕੰਮ ਹੋ ਰਿਹਾ ਹੈ। ਔਰ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਾਰਡ ਨੰਬਰ 66 ਜੋ ਕਿ ਨਵਾਂ ਬਣਿਆ ਹੈ, ਵਾਰਡ ਨੰਬਰ 79 ਜੋ ਕਿ ਪੁਰਾਣਾ ਹੈ, ਓਮ ਪਾਰਕ 'ਚ ਕੰਮ ਹੋ ਰਿਹਾ ਹੈ। ਅੱਗੇ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਹੋਵੇ, ਦਿੱਕਤ ਹੋਵੇ, ਕੋਈ ਕੰਪਲੇਂਟ ਹੋਵੇ, ਦੂਰ ਕਰਾਂਗੇ। ਜਿਹੜੇ ਖਾਲੀ ਪਲਾਟਸ ਨੇ, ਉਹਨਾਂ ਨੂੰ ਕਲੀਨ ਕੀਤਾ ਜਾਏਗਾ। ਦੁਬਾਰਾ ਫੌਗਿੰਗ ਦੀ ਮਸ਼ੀਨਾਂ ਭੇਜੀਆਂ ਜਾਣਗੀਆਂ। ਸਾਡਾ ਮਕਸਦ ਹੈ ਵਿਕਾਸ ਕਰਨਾ, ਡਿਵੈਲਪਮੈਂਟ ਕਰਨਾ। ਅਸੀਂ ਕੰਮਾਂ ਤੇ ਟਰਸਟ ਕਰਦੇ ਹਾਂ। ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਓਮ ਪਾਰਕ ਹੋਰ ਬੁਲੰਦੀਆਂ ਤੇ ਹੋਵੇਗਾ। ਮੈਂ ਚਾਹਾਂਗੀ ਕਿ ਅੰਕਲ ਦੋ ਸ਼ਬਦ ਬੋਲਣ। ਅੰਕਲ, ਬਹੁਤ ਸ਼ਾਰਟ ਚ ਕਰ ਦਿਓ।
ਧੰਨਵਾਦ ਜੀ Manisha Kapoor ਜੀ ਦਾ।
ਐਮਐਲਏ ਸਾਹਿਬ ਦਾ, ਸਿਰਫ ਐਮਐਲਏ।
ਧੰਨਵਾਦ ਚੌਧਰੀ ਮਦਨ ਲਾਲ ਬੱਗਾ ਜੀ ਦਾ, ਜਿਨ੍ਹਾਂ ਨੇ ਸਾਨੂੰ ਇੰਨੇ ਵਧੀਆ ਮਤਲਬ ਕੌਂਸਲ ਦੀ ਸੀਟ ਤੋਂ Manisha Kapoor ਜੀ ਨੂੰ ਸਾਨੂੰ ਇਹਨਾਂ ਨੂੰ ਭੇਜਿਆ, ਤੇ ਵਿਜੇਪਾਲ ਘੁੱਗਾ ਜੀ, ਤੇ ਇੱਧਰ ਆਪਣੇ ਆਸ਼ੂ ਜੀ, ਕਾਕੂ ਜੀ ਤੇ ਜਿੰਦਰ ਜੀ, ਜਾਂ ਜੋ ਵੀ ਸਾਡੇ ਬਜ਼ੁਰਗ ਆ ਬਈ ਸਾਰਿਆਂ ਦਾ, ਇਹ ਸਾਰੇ ਹਾਂ, ਇਹ ਸਾਰੇ ਆਪਣੇ ਨਾਲ ਨੇ, ਇਹ ਸਾਰੇ ਆਪਣੇ ਨਾਲ ਨੇ।
ਕਾਕੂ ਜੀ, ਜਿੰਦਰ ਵੀਰ ਜੀ। ਮੈਂ ਬਜ਼ੁਰਗ ਨਹੀਂ ਕਹੂੰਗੀ, ਯੰਗਸਟਰਸ ਕਹੂੰਗੀ।
ਅਸੀਂ ਕਸਮ ਖਾ ਕੇ ਕਹਿੰਦੇ ਆ ਵੀ Manisha Kapoor ਨੂੰ ਬੈਂਕ ਕਲੋਨੀ ਤੋਂ ਸਭ ਤੋਂ ਵੱਧ ਵੋਟਾਂ ਤੇ ਜਿਤਾਵਾਂਗੇ ਜੀ।
ਜਦੋਂ ਇਲੈਕਸ਼ਨਸ ਆਉਣਗੇ, ਉਦੋਂ ਦੇਖਿਆ ਜਾਏਗਾ। ਹਜੇ ਅਸੀਂ ਪੂਰੀ ਟੀਮ ਦੇ ਨਾਲ ਕੰਮ ਕਰ ਰਹੇ ਹਾਂ ਔਰ ਮੈਂ ਘੁੱਗਾ ਜੀ ਨੂੰ ਵੀ ਕਹਾਂਗੀ।
ਧੰਨਵਾਦ ਜੀ ਤੁਹਾਡੇ ਸਾਰਿਆਂ ਦਾ। ਕੀ ਕਹਿਣਾ ਵਾ, ਆਸ਼ੂ ਵੀ ਕਹਿਣਗੇ ਮੈਂ ਤਾਂ ਚਲੋ।
ਇਹ ਵਿਚਾਰਾ ਸੰਗਦਾ ਹੀ ਬਹੁਤ ਆ।
ਮੇਰਾ ਭਰਾ ਥੋੜਾ ਘੱਟ ਬੋਲਦਾ ਜੀ, ਪਰ ਕੰਮ ਵੇਲੇ ਸਭ ਤੋਂ ਅੱਗੇ ਰਹਿੰਦਾ, ਏਦਾਂ ਦੀ ਗੱਲ ਨਹੀਂ ਹੈ। ਵਿਜੇਪਾਲ ਘੁੱਗਾ ਦੇਖੋ, ਕੰਮ ਇਹ ਕਰਾਵੇ, ਮਨੀਸ਼ਾ ਜੀ ਕਰਾਉਣ, ਮੈਂ ਕਰਾਵਾਂ ਜਾਂ ਇਹ ਸਾਡੇ ਬਜ਼ੁਰਗ ਅੰਕਲ ਜੀ ਕਰਾਉਣ, ਬੋਈ ਹੁਣੀ ਸਾਰੇ ਕਰਾਉਣ, ਦੇਖੋ ਮਿਲ ਕੇ ਕੰਮ ਹੋ ਰਿਹਾ। ਔਰ ਅਸੀਂ ਛੋਟੀ ਜਿਹੀ ਰਿਕੁਐਸਟ ਲਾਈ ਸੀ Manisha Kapoor ਜੀ ਨੂੰ ਕੱਲ ਹੀ ਹਲੇ, ਮੇਰੇ ਖਿਆਲ ਕੱਲ ਸ਼ਾਮੀ 6 ਵਜੇ ਦੀ ਗੱਲ ਆ, ਤੇ ਮੈਂ ਤੇ ਸਾਰੇ ਜਣੇ ਸੀ, ਤਿੰਨ ਚਾਰ ਜਣੇ ਗਏ ਸੀ ਦੀਦੀ ਕੋਲ ਕਿ ਸਾਡੇ ਪਾਰਕ ਦਾ ਇੱਕ ਹੱਲ ਆ ਜੀ ਕਿ ਲਾਈਟਿੰਗ ਦੇ ਨਾਲ ਜੁੜਦੀਆਂ ਪਈਆਂ ਤਾਰਾਂ ਦੇ ਨਾਲ ਇਹ ਸਾਰੇ ਪੇੜ ਪੌਦੇ ਆ, ਉਹਦੀ ਕਟਿੰਗ ਕਰਾਈ ਜਾਵੇ। ਦੀਦੀ ਨੇ ਸਿੰਗਲ ਆਵਾਜ਼ ਦੇ ਸੀ ਔਰ ਐਮਐਲਏ ਸਾਹਿਬ ਦੀ ਵਿੱਚੋਂ ਜੋੜ ਦੇ ਨਾਲ ਅੱਜ ਸਾਡਾ ਇਹ ਸਾਰਾ ਕੰਮ ਸ਼ੁਰੂ ਹੋ ਗਿਆ ਜੀ। ਇਹ 2 ਤੋਂ 3-4 ਘੰਟੇ ਦੇ ਵਿੱਚ ਸਾਰਾ ਕੰਪਲੀਟ ਹੋ ਜਾਏਗਾ। ਕੱਲ ਦਾ ਅਸੀਂ ਇਹਨਾਂ ਨੂੰ ਕੰਮ ਅੱਗੇ ਦੇ ਦਿੱਤਾ ਹੋਇਆ ਜੀ ਕਿ ਸਾਡੇ ਕੋਲ 2-4 ਪਾਰਕ ਹੈਗੇ ਜਿਹਦੇ 'ਚ ਸਫਾਈ ਹੋਣ ਵਾਲੀ ਹੈ, ਦੀਦੀ ਕਹਿੰਦੇ ਉਹ ਵੀ ਕਰਾਵਾਂਗੇ। ਸਾਡੇ ਦੀਦੀ ਦਾ ਜਿਹੜਾ ਸਹਿਯੋਗ ਹੈ ਸਾਡੇ ਨਾਲ ਬਹੁਤ ਜ਼ਿਆਦਾ, ਔਰ ਚੌਧਰੀ ਮਦਨ ਲਾਲ ਬੱਗਾ ਜੀ, ਉਹਨਾਂ ਦੇ ਨਾਲ ਉਹਨਾਂ ਦੇ ਦੋਨੇ ਬੇਟੇ ਜਿਹੜੇ ਹੀਰੇ ਨੇ ਸਾਡੇ ਲਈ ਜੀ, ਔਰ ਅੱਧੀ ਆਵਾਜ਼ ਵਿੱਚ ਅਮਨ ਜੀ, ਗੌਰਵ ਜੀ, ਦੋਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਕਿ ਸਾਡੇ ਅੱਧੀ ਆਵਾਜ਼ ਦੇ ਉੱਤੇ ਸਾਡਾ ਕੰਮ ਕਰਾਇਆ ਜੀ।
ਗੌਰਵ ਜੀ,
ਇਸੇ ਦੇ ਨਾਲ ਮੈਂ ਦੀਦੀ ਦਾ ਵੀ ਔਰ ਭਾਨੂ ਜੀ ਦਾ ਵੀ, ਦੋਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਅਸੀਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੋ ਤੁਸੀਂ ਸਾਨੂੰ ਕੰਮ ਦੱਸਦੇ ਹੋ। ਔਰ ਮੈਂ ਇਹ ਗੱਲ ਕਹਾਂਗੀ, ਯੂਥ ਔਰ ਬਹੁਤ ਵੱਡੀ ਤਾਕਤ ਹੁੰਦੀ ਹੈ ਔਰ ਆਓ ਮਿਲ ਕੇ ਆਪਾਂ ਆਪਣੇ ਵਾਰਡ ਨੂੰ ਡਿਵੈਲਪ ਕਰੀਏ। ਹਜੇ ਕੁਛ ਨਹੀਂ, ਸਿਰਫ ਟੀਮ ਦੇ ਨਾਲ ਚੱਲੀਏ, ਟੀਮ ਵਰਕ ਦੇ ਨਾਲ ਹੀ ਤਾਕਤ ਹੋਏਗੀ। ਔਰ ਵਿਰੋਧੀਆਂ ਨੂੰ ਇੱਕੋ ਗੱਲ ਕਵਾਂਗੇ, ਆਉਣ ਵਾਲਾ ਜਿਹੜਾ ਸਮਾਂ ਹੈ ਨਾ, ਉਹ ਸਾਡਾ ਹੀ ਹੈ। ਜੈ ਹਿੰਦ, ਜੈ ਭਾਰਤ,
ਚੌਧਰੀ ਮਦਨ ਲਾਲ ਬੱਗਾ ਚੌਧਰੀ ਮਦਨ ਲਾਲ ਬੱਗਾ
ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ, ਗੌਰਵ ਬੱਗਾ ਜਿੰਦਾਬਾਦ,
ਗੌਰਵ ਬੱਗਾ ਅਮਨ ਬੱਗਾ।
ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ। ਜੈ ਹਿੰਦ, ਜੈ ਭਾਰਤ, ਭਾਰਤ ਮਾਤਾ ਕੀ
ਜੈ ਭਾਰਤ, ਜੈ
ਜੈ
ਜੈ, ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।